ਕਿ ਪਿਛਲੇ ਸਾਲ ਦੇ ਦੌਰਾਨ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜੋ ਲਫਾਜ਼ ਜੋ ਮੰਦੀ ਪਾਸ਼ਾ ਦੇ ਨਹੀਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਰਜਿੰਦਰ ਸਿੰਘ ਜੀ ਕਾਮੀ ਸਾਹਿਬ ਨੇ ਬੋਲੀ ਸੀ ਉਹਦੇ ਸਬੰਧ ਵਿੱਚ ਉਹ ਮਨ ਕਮਿਸ਼ਨ ਦੇ ਚੇਅਰਪਰਸਨ ਨੇ ਐਕਚੁਅਲੀ ਆ ਸੀ ਪਰ ਮੈਨੂੰ ਇਸ ਗੱਲ ਤੇ ਮਾਣ ਹੋਇਆ ਹੈ ਕਿ ਔਰਤਾਂ ਦੇ ਸਤਕਾਰ ਨੂੰ ਬਹਾਲ ਕਰਨ ਵਾਸਤੇ ਕੋਈ ਕਮਿਸ਼ਨ ਜਿਹੜਾ ਹੈ ਉਹ ਇੱਥੇ ਪੰਜਾਬ ਸਰਕਾਰ ਨੇ ਬਣਾਇਆ ਹੋਇਆ ਹੈ ਸਾਡੇ ਭੈਣ ਜੀ ਪਹਿਲਾਂ ਪਰਮਜੀਤ ਕੌਰ ਲਾਂਡਾ ਵੀ ਇਸ ਸਥਾਨ ਤੇ ਰਹੇ ਅੱਜ ਕੰਜੀ ਮੈਂ ਕਿਹਾ ਉਹ ਨਹੀਂ ਕੋਈ ਇੱਕ ਮਿੰਟ ਰੁਕਣਾ ਤੁਸੀਂ ਅੱਗੇ ਉਹਦਾ ਵੀ ਮੇਰਾ ਖਿਆਲ ਇਹ ਪਹਿਲਾਂ ਕਮਿਸ਼ਨ ਬਣਦੀ ਸੀਗਾ ਇਹਨੂੰ ਚਾਲੂ ਕੀਤਾ ਸੀ ਸੋ ਇਹਦੀ ਇੱਕ ਅਹਿਮੀਅਤ ਕੀ ਹੈ ਅੱਜ ਚੇਅਰਪਰਸਨ ਸਾਹਿਬ ਨੇ ਦਿਖਾਤੀ ਹੈ ਕਿ ਔਰਤ ਇਸ ਰੱਖਿਆ ਔਰਤ ਦੀ ਇੱਜ਼ਤ ਔਰਤ ਦਾ ਸਨਮਾਨ ਮਾਨ ਬਹਾਲ ਕਰਨਾ ਸਾਡਾ ਫਰਜ਼ ਬੰਦ ਹੈ ਸੋ ਉਹਨਾਂ ਨੇ ਐਕਚੁਅਲ ਲਿਆ ਸੀ ਉਹਨਾਂ ਨੇ ਮੈਨੂੰ ਬੁਲਾਇਆ ਸੀ ਕਿ ਤੁਸੀਂ ਆਪਣਾ ਪੱਖ ਦੱਸੋ ਅਸੀਂ ਸਾਰੇ ਇਹ ਗੱਲ ਕਹਿ ਕੇ ਆਏ ਹਾਂ ਕਿ ਕੋਈ ਕੰਦਾ ਕਿਨੇ ਗੁਰੂ ਨਾਨਕ ਸਾਹਿਬ ਬਾਣੀ ਚ ਕਹਿੰਦੇ ਹੈ ਕਿ ਮੂਰਖੇ ਨਾਲ ਨਾ ਲੋਜੀਏ ਪਰ ਅਖਰੇ ਹੈ 부ਜੀਏ ਪਰ ਉਹ ਮੂਰਖੇ ਵਾਸਤੇ ਕਿਹਾ ਉਹ ਕੋਈ ਪਾਗਲ ਹੋਵੇ ਉਹਦੇ ਵਾਸਤੇ ਕਿਹਾ ਕਿ ਉਹਦੇ ਨਾਲ ਤੁਸੀਂ ਬੈਸਲਾ ਬਣੀ ਲੜਨਾ ਵੀ ਨਹੀਂ ਉਹਨੂੰ ਛੱਡੋ ਪਰ ਜਿਹੜਾ ਆਪਣੇ ਉਹਨੂੰ ਪੜਿਆ ਲਿਖਿਆ ਕਹਿੰਦਾ ਹੋਵੇ ਜਿਹੜਾ ਸਿਆਣਾ ਕਹਿੰਦਾ ਹੋਵੇ ਔਰ ਉਸ ਪਦਵੀ ਤੇ ਬੈਠਾ ਹੋਵੇ ਜਿਸ ਦਾ ਬੜਾ ਵੱਡਾ ਇਤਿਹਾਸ ਹੈ ਗੌਰਵ ਮਈ ਇਤਿਹਾਸ ਹੈ ਸ਼ਰਮ ਅਮਤ ਇਤਿਹਾਸ ਹੈ ਤੇ ਉਸ ਮਹਾਨ ਪਦਵੀ ਤੇ ਬੈਠਾ ਪ੍ਰਧਾਨ ਜਦੋਂ ਇਸ ਤਰੀਕੇ ਦੀ ਬਾਸ਼ਾ ਬੋਲੇਗਾ ਤੇ ਅੱਜ ਸੇ ਕੌਮ ਨੂੰ ਜਾਂ ਸਾਰੀ ਮਨੁੱਖਤਾ ਨੂੰ ਕਿੰਨੀ ਪੀੜਾ ਹੋਈ ਹੋਵੇਗੀ ਮੈਂ ਇਸ ਗੱਲ ਦੇ ਉੱਤੇ ਤੋਂ ਇੱਕ ਗੱਲ ਦੱਸਦੀ ਆ ਮੈਂ ਕਿਸੇ ਵਿਅਕਤੀ ਨੂੰ ਮੇਰਾ ਬੜਾ ਸਨਮਾਨ ਕਰਦੇ ਆ ਉਹਨੇ ਉਸ ਦਿਨ ਤੋਂ ਲੈ ਕੇ ਮੈਨੂੰ ਟੈਲੀਫੋਨ ਨਹੀਂ ਕੀਤਾ ਮੈਂ ਕੱਲ ਉਹਨੂੰ ਫੋਨ ਕੀਤਾ ਮੈਂ ਕਿਹਾ ਕਿ ਤੁਸੀਂ ਤੇ ਮੇਰੀ ਬਾਤ ਨਹੀਂ ਪੁੱਛੀ ਤੁਸੀਂ ਟੈਲੀਫੋਨ ਵੀ ਨਹੀਂ ਕੀਤਾ ਉਹਨੇ ਪਤਾ ਕੀ ਕਿਹਾ ਕਹਿੰਦੇ ਬੀਬੀ ਜੀ ਉਹ ਸ਼ਬਦ ਸੁਣ ਕੇ ਨਾ ਜੀ ਮੈਂ ਆਪਣੇ ਨੂੰ ਮਰਦਾਂ ਉਂਤੇ ਗਾਲਾਂ ਕੱਢ ਰਿਹਾ ਤੁਸੀਂ ਇਹ ਦੇਖੋ ਵੀ ਮਰਦ ਲੋਕ ਜਿਹੜੇ ਆ ਉਹਨਾਂ ਨੇ ਵੀ ਮਹਿਸੂਸ ਕੀਤਾ ਕਿ ਬਹੁਤ ਵੱਡੀ ਗਲਤੀ ਬਹੁਤ ਵੱਡਾ અપਮਾਨ ਹੈ ਜੇ ਉਹਨਾਂ ਦੇ ਮਨ 'ਚ ਵੀ ਇਹ ਆਂਦਾ ਕਿ ਅਸ਼ਲੀਲਤਾ ਪਰੇ ਸ਼ਬਦ ਬੋਲਨੇ ਗਾਣਾ ਕੱਢਣੀਆਂ ਇੱਕ ਮਨੁੱਖ ਨੂੰ ਸੋਭਾ ਨਹੀਂ ਦਿੰਦੀਆਂ ਤੇ ਫਿਰ ਮੈਂ ਸਵਾਲ ਦਿੰਦੀ ਆ ਕਿ ਉਸ ਪਦਵੀ ਦਾ ਕਿੰਨਾ ਨੁਕਸਾਨ ਹੋਇਆ ਉਸਨੇ ਇਤਿਹਾਸ ਨੂੰ ਕਿੰਨਾ ਕਲੰਕਿਤ ਕੀਤਾ ਇਸਨੇ ਸਿੱਖ ਕੌਮ ਦੀਆਂ ਭਾਵਨਾਵਾਂ 'ਚ ਕਿੰਨੀਆਂ ਤਰਸੀਆਂ ਹੋਣਗੀਆਂ ਕਿ ਸਾਡੀ ਉਹ ਮਹਾਨ ਸੱਤਾ ਦਾ ਮੁਖੀ ਜਿਹੜਾ ਹੈ ਜਦੋਂ ਇਦਾਂ ਦੇ ਸ਼ਬਦ ਬੋਲੇਗਾ ਤੇ ਅਸੀਂ ਜਿੱਥੇ ਗੁਰਨਾਥ ਸਾਹਿਬ ਦਾ ਸਨੇਹਾ ਦੇਣਾ ਜੇ ਗੁਰਨਾਥ ਸਾਹਿਬ ਫਲਸਫੇ ਨੂੰ ਸਦੁਨੀਆ 'ਚ ਪ੍ਰਚਾਰਨਾ ਸੋ ਕਿਉਂ ਮੰਦਾ ਕਿ ਜਿਤ ਜੰਨਾ ਰਾਜਾਨ ਜਿਸ ਪਾਦਸ਼ਾਹ ਨੇ ਬਰਾਬਰੀ ਦਾ ਦਰਜਾ ਦਿੱਤਾ ਸਨਮਾਨ ਦਿੱਤਾ ਆਪਣੀ ਗੋਚ ਬਿਠਾ ਕੇ ਜਨਨੀ ਕਿਹਾ ਸਿਰ ਜਨਹਾਰੀ ਕਿਹਾ ਅੱਜ ਉਹਦੇ ਫਲਸਫੇ ਨੂੰ ਕਿੰਨੀ ਵੱਡੀ ਆਂਜ ਸੋ ਮੈਂ ਸਿਰ ਉਹਨਾਂ ਨੂੰ ਇਹੀ ਕਹਿ ਕੇ ਆਈ ਹਾਂ ਭਾਵੇਂ ਮੈਨੂੰ ਇਸ ਗੱਲ ਦਾ ਦੁੱਖ ਹੈ ਕਿ ਉਸ ਪਦਵੀ ਦੀ ਅੱਜ ਤੋਹੀਨ ਵੀ ਹੋਈ ਹੈ ਮੈਨੂੰ ਇਹ ਵੀ ਦੁੱਖ ਹੈ ਕਿ ਅੱਜ ਪਹਿਲੀ ਵਾਰ ਹੋਇਆ ਇਤਿਹਾਸ ਵਿੱਚ ਕਿ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਔਮਨ ਕਮਿਸ਼ਨ ਵਿੱਚ ਇੱਕ ਗਾਲਾ ਕੱਢਣ ਦੇ ਗਾਲਾਂ ਕੱਢਣ ਦੇ ਉੱਤੇ ਦੋਸ਼ੀ ਪਾ ਕੇ ਆਪਣੇ ਨੂੰ ਦੋਸ਼ੀ ਮੰਨ ਕੇ ਇੱਥੇ ਆ ਜਰਿਆ ਇਹ ਵੀ ਸਾਡੇ ਵਾਸਤੇ ਬੜਾ ਵੱਡਾ ਅਝ ਕਲੰਕ ਹੈ ਬੜਾ ਵੱਡਾ ਅਫਸੋਸ ਹੈ ਤੇ ਮੈਨੂੰ ਇਸ ਗੱਲ ਦਾ ਦੁੱਖ ਹੈ ਕਿ ਉਸ ਕੁਰਸੀ ਦਾ ਪ੍ਰਧਾਨ ਅੱਜ ਇੱਥੇ ਤਲਬ ਕੀਤਾ ਗਿਆ ਪਰ ਮੈਂ ਇਹ ਸਮਝਦੀ ਜਿਸ ਨੇ ਉਸ ਕੁਰਸੀ ਦਾ ਅਪਮਾਨ ਕੀਤਾ ਉਹਨੂੰ ਇਸ ਤਰ੍ਹਾਂ ਨਹੀਂ ਛੱਡਿਆ ਜਾ ਸਕਦਾ ਜੇ ਉਹਨਾਂ ਨੇ ਐਕਸ਼ਨ ਲਿਆ ਮੈਂ ਉਹਨੂੰ ਬੇਨਤੀ ਕਰਕੇ ਆਈ ਹਾਂ ਕਿ ਤੁਸੀਂ ਕਰੋ ਆਪਣੀ ਕਾਰਵਾਈ ਕਿਉਂਕਿ ਕਾਨੂੰਨੀ ਕਾਰਵਾਈ ਕਰਨੀ ਉਹਨਾਂ ਦਾ ਫਰਜਬੰਦ ਕਾਨੂੰਨੀ ਕਾਰਵਾਈ ਕਰਨੀ। ਠੀਕ ਹੈ। ਇਹ ਮੈਂ ਪਤਾ ਦਰਵਾਹੀ ਹੋਣਾ ਕਿ ਨਹੀਂ ਹੋਣਾ। ਪਰ ਮੈਂ ਉਹਨੂੰ ਕਿਹਾ ਕਿ ਜਿਹੜਾ ਐਕਸ਼ਨ ਤੁਹਾਡੇ ਵੱਲ ਬੰਦਾ ਲੀਗਲ ਬੰਦਾ ਹੈ, ਲਾਫਲ ਬੰਦਾ ਹੈ ਉਹ ਤੁਸੀਂ ਆਪਣਾ ਮੈਂ ਕੁਝ ਨਹੀਂ ਦਿੱਤਾ ਜੀ। ਨਾ ਮੈਂ ਕੋਈ ਐਪਲੀਕੇਸ਼ਨ ਦਿੱਤੀ ਸੀ, ਨਾ ਮੈਂ ਕਿਸੇ ਹੋਰਤਾ ਦੇ ਲਿਖ ਕੇ ਦਿੱਤਾ। ਜੇਕਰ ਸ਼੍ਰੀ ਅਕਾਲਤਾ ਸਰਬ ਤੇ ਇਹਨੇ ਜਾ ਕੇ ਦੋਸ਼ੀ ਮੰਨਿਆ, ਜੇ ਨਹੀਂ ਆਪ ਬਿਆਨ ਦੇ ਕੇ ਦੋਸ਼ੀ ਮੰਨਿਆ, ਇੱਥੇ ਆ ਕੇ ਵੀ ਲਿਖ ਕੇ ਦੇ ਕੇ ਗਿਆ ਕਿ ਮੈਂ ਦੋਸ਼ੀ ਹਾਂ। ਸੋ ਜੇ ਉਹ ਦੋਸ਼ੀ ਮੰਨੇ ਨੇ ਆਪਣੇ ਆਪ ਨੂੰ ਤੇ ਜਿਹੜਾ ਦੋਸ਼ੀ ਮੰਨ ਜਾਵੇ ਇਹ ਜਿਹੜਾ ਹੁਣ ਤੁਸੀਂ ਦੇਖਦੇ ਜੇਲਾਂ ਵਿੱਚ ਵੀ ਦੁਨਿਆਵੀ ਜੇਲਾ ਜਿਹੜੀਆਂ ਦੇਖਦੇ ਉੱਥੇ ਵੀ ਜੇ ਦੋਸ਼ੀ ਕਹਿੰਦਾ ਕਿ ਮੈਂ ਕਤਲ ਕੀਤਾ ਮੈਂ ਆ ਕੰਮ ਕੀਤਾ ਮੈਂ ਗਲਤੀ ਕੀਤੀ ਹੈ ਤੁਹਾਨੂੰ ਸਜ਼ਾ ਮਿਲਦੀ ਹੈ ਉਹ ਇਹ ਨਹੀਂ ਕਹਿੰਦੇ ਚਾਹੇ ਤੂੰ ਕੀਤੀ ਹੈ ਤੇ ਮaaf ਕਰ ਦਿੱਤਾ ਸੋ ਕਾਨੂੰਨ ਜੋ ਇਜਾਜ਼ਤ ਦੇ ਕੇ ਕਰਨਗੇ ਤੁਸੀਂ ਦੋਸ਼ੀ ਮੰਨਦੇ ਹੋ ਜਾਂ ਮaaf ਕਰਦੇ ਕੀ ਚੀ ਤੁਸੀਂ ਦੋਸ਼ੀ ਮੰਨਦੇ ਹੋ ਉਹਨਾਂ ਨੂੰ ਵੀ ਆਪਣੇ ਮaaf ਕਰ ਜੋ ਸਾਰਾ ਸੰਸਾਰ ਮੰਨਦਾ ਮੈਂ ਕੌਣ ਬਾਈਟ ਚਲਦਾ ਉਹਨਾਂ ਦੇ ਅਫੀਸ਼ੀਅਲ ਤੋਂ ਸੋਤੇ ਮਾਫੀ ਤੁਹਾਡੇ ਤੋਂ ਮੰਗੀ ਤੁਸੀਂ ਮਾਫੀ ਕਰੋਗੇ ਮੈਂ ਕੁਝ ਨਹੀਂ ਦੇ ਰਿਹਾ ਠੀਕ ਠੀਕ ਹੈ ਠੀਕ ਹੈ ਚਲੋ ਕਿੰਨਾ ਦੇ ਤਹ ਤਾਪੇ ਕਰ ਸਕਦਾ ਕਹੇ ਜੀ ਕਰ ਦੇ ਦੇਖੋ ਕਿਉਂਕਿ ਇੱਕ ਕਾਨੂੰਨੀ ਤੌਰ ਤੇ ਬਣਾਈ ਹੋਈ ਸੰਸਥਾ ਹੈ ਕੋਈ ਐਨ ਜੀਓ ਤਾਂ ਹੈ ਨਹੀਂ ਪੰਜਾਬ ਰਾਜ ਮਹਿਲਾ ਕਮਿਸ਼ਨ ਨੇ ਜਿਹੜਾ ਉਹਦੇ ਅਸ ਪਰ ਨਾ ਉਹਨਾਂ ਦੇ ਕੋਲੇ ਸਾਰੇ ਅਧਿਕਾਰ ਨੇ ਹੁਣ ਉਹਨਾਂ ਨੇ ਦੋਵੇਂ ਧਿਰਾਂ ਨੂੰ ਸੁਣ ਲਿਆ ਤੇ ਦੋਵੇਂ ਧਿਰਾਂ ਨੂੰ ਸੁਣਨ ਪਰੰਤ ਉਹ ਕਾਨੂੰਨੀ رائے ਲੈ ਕੇ ਡੀਜੀਪੀ ਸਾਹਿਬ ਨੂੰ ਲਿਖਣਗੇ ਕਿ ਜੋ ਵੀ ਅਸ ਪਰ ਨਾ ਕਾਨੂੰਨ ਦੇ ਮੁਤਾਬਕ ਜੋ ਨਿਗਲ رائے ਵੀ ਆਣੀ ਹੈ ਉਹਦੇ ਮੁਤਾਬਕ ਜੋ ਵੀ ਕਾਰਵਾਈ ਬਣਦੀ ਹੈ ਤਾਂ ਉਹ ਜ਼ਰੂਰ ਕਰਨਗੇ ਪਰ ਉਹ ਦਾ ਅਫੇਅਰ ਰਿਪੋਰਟ ਕਰਨ ਵਾਸਤੇ ਜਾਂ ਕਿਹੜੀਆਂ ਤਰ੍ਹਾਂਾਂ ਦੇ ਤਹਿਤ ਹੋ ਸਕਦਾ ਹੈ ਕਿ ਤੁਸੀਂ ਮੋਚ ਕੀਤਾ ਜੀ ਮੈਂ ਤਾਂ ਉਸ ਲੈ ਕੇ ਨਾ ਪੁੱਛਿਆ ਤੁਹਾਨੂੰ ਤੋਂ ਵੀ ਸਹੀ ਅਫੇਅਰ ਰਿਪੋਰਟ ਕਰਨ ਵਾਸਤੇ ਵੀ ਕਹਿ ਸਕਦੇ ਮੈਂ ਨਹੀਂ ਤੋਂ ਬਿਲਕੁਲ ਕਹਿ ਸਕਦੇ ਨੇ ਜੀ ਉਹਨਾਂ ਦਾ ਅਧਿਕਾਰ ਖੇਤਰ ਹੈ ਬਾਕੀ ਇਹ ਨਾ ਕਿ ਲੀਗਲ ਨਰਾਇ ਕੀ ਹੁੰਦੀ ਹੈ ਲੀਗਲ ਰਾਈ ਮੇਰੇ ਮੁਤਾਬਕ ਤਾਂ ਇਹੀ ਆਊਗੀ ਕਿ ਜੇਕਰ ਇੱਕ ਬੰਦਾ ਇੱਕ ਇੱਕ ਚੀਜ਼ ਤੋਂ ਮੁਕਰਿਆ ਨਹੀਂ ਕਿ ਇਹ ਚੀਜ਼ਾਂ ਮੈਂ ਨਹੀਂ ਕੰਨਾਂ ਉਲਟਾ ਉਹ ਲਿਖਤੀ ਰੂਪ ਦੇ ਵਿੱਚ ਉਹ ਬਾਰ-ਬਾਰ ਉਹਨਾਂ ਨੇ ਇਹ ਚੀਜ਼ ਮੰਨੀ ਹੈ ਕਿ ਹਾਂ ਚਾਹੇ ਉਹ ਮਾਫੀ ਦੇ ਰੂਪ ਦੇ ਵਿੱਚ ਇਹ ਦੇ ਦੇ ਕਿ ਮੈਂ ਜਾਣੇ ਅਣਜਾਣੇ ਮੈਂ ਗੱਲਾਂ ਕੀਤੀਆਂ ਪਰ ਗੱਲ ਮੰਨੀਏ ਕੰਫੈਸ਼ਨ ਹੈ ਮਤਲਬ ਇਹ ਤੇ ਕੰਫੈਸ਼ਨ ਤੋਂ ਬਾਅਦ ਇਹ ਨਹੀਂ ਹੈਗਾ ਕਿ ਉਹ ਬੰਦੇ ਨੂੰ ਛੱਡਿਆ ਜਾਵੇ ਕੰਫੈਸ਼ਨ ਤੋਂ ਬਾਅਦ ਵੀ ਜੇ ਇੱਕ ਬੰਦਾ ਮੰਨ ਗਿਆ ਤਾਂ ਫਿਰ ਮੇਰੇ ਖਿਆਲ ਚ ਤਾਂ ਫਿਰ ਤਾਂ ਕੋਈ ਐਵੀਡੈਂਸ ਦੀ ਵੀ ਲੋੜ ਨਹੀਂ ਹੈਗੀ ਨਾ ਡਾਕੂਮੈਂਟਰੀ ਐਵੀਡੈਂਸ ਦੀ ਲੋੜ ਹੈ ਨਾ ਔਰਲ ਐਵੀਡੈਂਸ ਦੀ ਲੋੜ ਹੈ ਜਦੋਂ ਬੰਨਾ ਕੰਫੈਸ਼ਨ ਹੀ ਕਰ ਲਵੇ ਫਿਰ ਤਾਂ ਵੈਸੇ ਹੀ ਲਾਉ ਨੂੰ ਆਪਣਾ ਜਿਹੜਾ ਰਸਾ ਅਕਤਿਆਰ ਕਰਨਾ ਚਾਹੀਦਾ ਜੋ ਉਸ ਦਾ ਹਰਾ ਦੇ ਵਿੱਚ ਸਜ਼ਾ ਬਣਦੀ ਹੈ ਤਾਂ ਉਹ ਮੇਰੇ ਖਿਆਲ ਚ ਉਹ ਜ਼ਰੂਰ ਕਾਨੂੰਨ ਸਜ਼ਾ ਦੇਵੇਗਾ ਬਿਲਕੁਲ ਜਿਹੀ ਗੱਲ ਚੱਲ ਰਹੀ ਸੀ ਕਿ ਦੇਖੋ ਸੀ ਉਹਨਾਂ ਨੂੰ ਬੁਲਾਇਆ ਸੀਗਾ ਕਮਿਸ਼ਨ ਜਿੰਦੇ ਤਾਂਕਿ ਤੁਸੀਂ ਵੀ ਆਪਣਾ ਪ ਪਲਸ ਸਪਸ਼ਟ ਕਰਨ ਦੋ ਇਸ ਚੀਜ਼ ਦੇ ਉੱਤੇ ਔਰ ਉਹਨਾਂ ਨੇ ਦਿੱਤਾ ਵੀ ਹੈ ਔਰ ਉਹ ਕਹਿੰਦੇ ਨੇ ਕਿ ਮੈਂ ਬਹੁਤ ਜ਼ਿਆਦਾ ਨਾਰਾਜ਼ ਹਾਂ ਇਸ ਚੀਜ਼ ਤੋਂ ਤੇ ਔਰ ਮੈਂ ਇਹ ਮਾਫੀ ਲਾਇਕ ਹੈ ਹੀ ਨਹੀਂ ਉਹਨਾਂ ਦਾ ਕਹਿਣਾ ਸੀਗਾ ਕਿ ਪਹਿਲੀ ਗੱਲ ਤੇ ਉਹਨਾਂ ਨੂੰ ਬਹੁਤ ਸ਼ਰਮਿੰਦਗੀ ਹੈ ਕਿ ਇਸ ਸੀਟ ਦੀ ਜਿਹੜੀ ਐਨੀ ਬੇਅਦਬੀ ਉਹਨਾਂ ਨੇ ਕਰ ਦਿੱਤੀ ਔਰ ਉਹਨਾਂ ਨੂੰ ਇੱਥੇ ਆਣਾ ਪਿਆ ਇੱਕ ਗਾਲਾਂ ਕੱਢਣ ਦੇ ਵਿੱਚ ਉਹਨਾਂ ਨੂੰ ਇੱਥੇ ਆ ਕੇ ਪੇਸ਼ ਹੋਣਾ ਪਿਆ ਉਹਨਾਂ ਦਾ ਕਹਿਣਾ ਇਹ ਹੀ ਭਾਵ ਸੀਗਾ ਕਿ ਮੈਂ ਇਹਨਾਂ ਨੂੰ ਕਦੇ ਮਾਫੀ ਕਰਾਂਗੀ ਜੋ ਕਾਰਵਾਈ ਬਣਦੀ ਹੈ ਉਹ ਕੀਤੀ ਚਾ ਅਾਕੀ ਤੁਹਾਡੇ ਵੱਲੋਂ ਕੀ ਰਣੇ ਕੀ ਬੈ ਡੈਫੀਨਟਲੀ ਲੀਗਲ ਐਡਵਾਈਸ ਜ਼ਰੂਰ ਲਵਾਂਗੇ ਇਸ ਦੇ ਉੱਤੇ ਔਰ ਜੋ ਵੀ ਅੱਗੇ ਦਾ ਸਟੈਪ ਹੋਵੇਗਾ ਤੁਹਾਨੂੰ ਦੱਸ ਦਿੱਤਾ ਜਾਊਗਾ ਕਿ ਬਿੱਗੀ ਬਿੱਗੀ ਕੋਲ ਲਿਟਿਗਲ ਸਟ੍ਰੈਟਜੀ ਕੀਤੀ ਹੈ ਜਾਂ ਸੋਬੋਟੋ ਦੇ ਉੱਤੇ ਸਾਰਾ ਨਹੀਂ ਉਹ ਦਸ ਕਰਾ ਕੇ ਗਏ ਨਹੀਂ ਸੋਬੋਟੋ ਦਿੱਤੇ ਹਨ ਦਸ ਕਰਾਈ ਹੈ ਉਹਨਾਂ ਨੇ ਜਿਹੜੀ ਹੈ ਉਹਨਾਂ ਨੇ ਕੋਈ ਆਪਣੀ ਤਰਫ ਤੋਂ ਲੈਟਰ ਨਹੀਂ ਭੇਜਿਆ ਸੀਗਾ ਇਸ ਸੋਬੋਟੋ ਹੀ ਲਿੱਤਾ ਗਿਆ ਸੀਗਾ ਔਰ ਉਸ ਦੇ ਉੱਤੇ ਆ ਕੇ ਉਹਨਾਂ ਨੇ ਆਪਣਾ ਜਿਹੜਾ ਹੈ ਬਿਆਨ ਉਹ ਦਸ ਕਰਾ ਕੇ ਗਏ ਨੇ ਅੱਜ ਇਸ ਤੋਂ ਬਾਅਦ ਅਸੀਂ ਦੇਖਦੇ ਹਾਂ ਉਹ ਕਿਦਾਂ ਦੇ ਉੱਤੇ ਐਡਵਾਈਸ ਲੈ ਕੇ

Thank you. Thank you.